ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਸਾਰੇ ਪਰਿਵਾਰਾਂ ਉੱਤੇ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਉਹਨਾਂ ਦੇ ਵੀ, ਜਿਹੜੇ ਮੇਰੇ ਨਾਲ ਨਹੀਂ ਜੁੜੇ ਹੋਏ ਉਹਨਾਂ ਦੇ ਉੱਤੇ ਵੀ, ਹੈ ਕਿ ਨਹੀਂ? ਹਾਂਜੀ, ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੇ ਵਾਲਾ ਬਟਨ ਨੱਪਣਾ ਨਾ ਭੁੱਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਲਾਇਕ ਜ਼ਰੂਰ ਕਰ ਦਿਆ ਕਰੋ, ਸਾਡਾ ਹੌਸਲਾ ਵਧਾਈ ਹੋ ਜਾਂਦਾ, ਕਮੈਂਟ ਦੇ ਨਾਲ ਤੁਹਾਡੀ ਹਾਜ਼ਰੀ ਲੱਗ ਜਾਂਦੀ ਹੈ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੇਖੋ, ਜਦੋਂ ਵੀ ਮੈਂ ਵੀਡੀਓ ਪਾਉਣੀ ਹੈ, ਜ਼ਿਆਦਾ ਤਾਂ ਮੈਂ ਪੈਸਿਆਂ ਤੋਂ ਪਾਉਣੀ ਆ, ਕਿ ਮੇਰੇ ਕੋਲੇ ਮੈਸੇਜ ਹੀ ਇੰਨੇ ਆਉਂਦੇ ਨੇ ਲੋਕਾਂ ਦੇ ਵੀ ਅਸੀਂ ਜੀ ਬਹੁਤ ਦੁਖੀ ਹਾਂ, ਅਸੀਂ ਬਹੁਤ ਕਰਜ਼ਾ ਦੇਣਾ। ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਪਿਆਰ ਨਾਲ ਇੱਕ ਚੀਜ਼ ਸਮਝੋ ਵੀ ਜਿਹੜਾ ਕਰਜ਼ਾ ਇੱਕ ਦਿਨ ਨਾਲ ਨਹੀਂ ਲਹਿੰਦਾ ਹੁੰਦਾ। ਮੈਂ ਵੀਡੀਓ ਪਾਉਣੀ ਤਾਂ ਦੂਜੇ ਦਿਨ ਕਹਿਣਗੇ ਜੀ ਸਾਨੂੰ ਤਾਂ, ਕਈ ਤਾਂ ਇਹੋ ਜਿਹੇ ਮੈਸੇਜ ਆਉਣਗੇ, ਸਾਡਾ ਕਰਜ਼ਾ ਲਹਿ ਜਾਊ ਚੁਟਕੀ ਨਾਲ। ਚੁਟਕੀ ਨਾਲ ਲਹਿਣ ਵਾਲਾ ਕੋਈ ਇਹੋ ਜਿਹਾ ਜਾਦੂ ਮੰਤਰ ਨਹੀਂ ਵੀ ਜਿਹੜਾ ਚੁਟਕੀ ਨਾਲ ਲਹਿ ਜਾਊ। ਹਾਂ, ਹੈਗੇ ਕਈ ਜੰਤਰ, ਉਹ ਕਈ ਟੋਟਕੇ, ਕਈ ਨੰਬਰ ਇਹੋ ਜਿਹੇ ਹੈਗੇ ਨੇ ਜਿਹੜੇ ਚੁਟਕੀ ਨਾਲ ਬਲੌਕਸ ਖੁੱਲ੍ਹਦੀ ਆ। ਪਰ ਮੈਂ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਇੱਕ ਵੀਡੀਓ ਨਾਲ ਸਾਡੀ ਨਾਲ ਇੱਕ ਇਨਸਾਨ ਦਾ ਵੀ ਜੇ ਭਲਾ ਹੁੰਦਾ, ਅੱਜ ਕੱਲ੍ਹ ਦੇ ਕਲਯੁੱਗ ਦੇ ਵਿੱਚ ਬਹੁਤ ਵੱਡੀ ਗੱਲ ਆ। ਫ੍ਰੀ ਦੇ ਵਿੱਚ ਤੁਸੀਂ ਮੇਰੇ ਕੋਲੇ ਆਉਣਾ ਨਹੀਂ, ਮੈਂ ਤੁਹਾਡੇ ਕੋਲੇ ਨਹੀਂ ਆਉਣਾ, ਤੁਹਾਡਾ ਕੋਈ ਪੈਸਾ ਨਹੀਂ ਲੱਗਣਾ, ਤੁਸੀਂ ਕੋਈ ਮੇਰੇ ਕੋਲੋਂ ਚੀਜ਼ ਮੁੱਲ ਨਹੀਂ ਲਿਜਾਣੀ, ਜੋ ਵੀ ਚੀਜ਼ ਵਰਤਣੀ ਹੈ ਤੁਹਾਡੇ ਘਰੇ ਆ, ਹੈਂ। ਦੇਖੋ, ਬਾਕੀ ਰਹੀ ਗੱਲ ਜਿਹੜੇ ਟੋਟਕੇ ਨੇ ਜਾਂ ਉਪਾਅ ਨੇ, ਇਹ ਪਹਿਲਾਂ ਸਦੀਆਂ ਪੁਰਾਣੇ ਨੇ, ਇਹ ਨਹੀਂ ਹੈਗੇ। ਮੇਰੇ ਕੋਲੇ ਪੰਜ ਗ੍ਰੰਥ, ਪੰਜ ਪਏ ਨੇ ਗੁਰਬਾਣੀ ਵਿੱਚੋਂ, ਜਿਹਦੇ ਵਿੱਚ ਮਤਲਬ ਇਹੀ ਲਿਖਿਆ ਹੋਇਆ ਵੀ ਇਸ ਸ਼ਬਦ ਦੇ ਨਾਲ ਆਹ ਭਲਾ, ਇਹ ਸ਼ਬਦ ਨੂੰ ਇਸ ਟਾਈਮ ਕਰੋ, ਇਹ ਸ਼ਬਦ ਨੂੰ 31,000 ਵਾਰ ਕਰੋ, ਇਸ ਸ਼ਬਦ ਨੂੰ 21,000 ਵਾਰ ਕਰੋ। ਤੇ ਉਹਦੇ ਵਿੱਚ ਕੋਈ ਇਹੋ ਜਿਹਾ ਸ਼ਬਦ ਨਹੀਂ ਮੈਨੂੰ ਮਿਲਿਆ ਵੀ ਜਿਹਦੇ ਵਿੱਚ ਤੁਰੰਤ ਬੰਦੇ ਨੂੰ ਫਾਇਦਾ ਹੋਵੇ। ਕਿ ਦੁਖੀ ਬੰਦਾ ਤੁਰੰਤ ਫਾਇਦਾ ਭਾਲਦਾ, ਕੋਈ ਵੀ ਇਨਸਾਨ ਆ ਤੁਰੰਤ ਭਾਲਦਾ। ਇਹ ਚਲੀ ਜਾਂਦੀ ਹੈ ਗੱਲ ਸਾਲਾਂ ਬੱਧੀ। ਹੈਗੇ ਮੇਰੇ ਕੋਲੇ, ਜਿਹਨੂੰ ਜ਼ਰੂਰਤ ਆ, ਗੁਰਸਿੱਖ ਪਰਿਵਾਰ, ਬੀਬੀ ਜਾਂ ਕੋਈ ਭੈਣ ਮੇਰੇ ਨਾਲ ਸੰਪਰਕ ਕਰ ਸਕਦੇ ਨੇ। ਮੈਂ ਉਹਨਾਂ ਨੂੰ ਗੁਰਬਾਣੀ ਵਿੱਚੋਂ ਜਿਨ੍ਹਾਂ ਨੇ ਲੈਣਾ ਚਾਹੁੰਦੇ ਨੇ, ਮੈਂ ਦਊਂਗੀ ਜ਼ਰੂਰ, ਕਿ ਮੇਰੇ ਕੋਲੇ ਹੈਗੇ ਨੇ। ਨਾਲੇ ਇਹ ਨਹੀਂ ਕੋਈ ਅੱਜ ਦੇ ਨੇ, ਤੁਹਾਨੂੰ ਉਹਨਾਂ ਦੀ ਹਾਲਤ ਦੇਖ ਕੇ ਪਤਾ ਲੱਗ ਜੂ ਵੀ ਬਹੁਤ ਪੁਰਾਣੇ ਨੇ।
ਤੇ ਪਰ ਉਹਦੇ ਵਿੱਚ ਇਹ ਆ, ਬਹੁਤ ਲੰਬਾ ਪ੍ਰੋਸੈਸ ਚੱਲਦਾ, ਇਹ ਨਹੀਂ ਪਤਾ ਸਾਲ 2 ਸਾਲ, ਕਾਫੀ ਲੰਬਾ ਕੰਮ ਕਰਨਾ ਪੈਂਦਾ ਵਾ। ਕਿੰਨੇ ਕਿੰਨੇ ਮਹੀਨੇ ਦਾ ਉਹਦੇ ਵਿੱਚ ਲਿਖਿਆ ਹੋਇਆ ਵਾ, ਹੈ ਕਿ ਨਹੀਂ? ਮੈਂ ਐਵੇਂ ਕੋਈ ਝੂਠ ਬੋਲਣਾ? ਕੋਈ ਇਹੋ ਜਿਹਾ ਸ਼ਬਦ ਨਹੀਂ ਜਿਹਦੇ ਨਾਲ 21 ਦਿਨ ਜੇ ਲਿਖਿਆ ਤਾਂ ਉਹਦਾ ਡੇਲੀ 31,000 51,000 ਪਾਠ ਕਰਨਾ ਵੀ। ਇਹ ਦੇਖੋ, ਗ੍ਰਸਤੀ ਬੰਦਾ ਜਿਹਨੇ ਦਿਹਾੜੀ ਜੋਤਾ ਕਰਕੇ ਰੋਟੀ ਖਾਣੀ, ਉਹ ਨਹੀਂ ਕਰ ਸਕਦਾ। ਗੁਰਬਾਣੀ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਵੀ ਪਾਵਰ ਨਹੀਂ ਹੈ, ਪਰ ਸਾਡੇ ਕੋਲੇ ਟਾਈਮ ਨਹੀਂ ਹੈ। ਹੈ ਕੋਈ ਟਾਈਮ ਐ ਨਹੀਂ। ਜਿਹੜੀ ਹੁਣ ਮੇਰੀਆਂ ਧੀਆਂ ਭੈਣਾਂ ਕਈ ਵਿਚਾਰੀ ਕਿਸੇ ਦੇ ਘਰ ਝਾੜੂ ਪੋਚਾ ਕਰਕੇ ਰੋਟੀ ਖਾਂਦੀਆਂ ਨੇ, ਉਹਨਾਂ ਨੂੰ ਐਮਰਜੈਂਸੀ ਦੇ ਵਿੱਚ ਜ਼ਰੂਰਤ ਆ, ਉਹ ਕੀ ਕਰਨਗੀਆਂ? ਮੈਂ ਤੁਹਾਨੂੰ ਐਮਰਜੈਂਸੀ ਦੇ ਵਿੱਚ ਪੈਸੇ ਦੀ ਜ਼ਰੂਰਤ ਬਾਰੇ ਦੱਸਣ ਲੱਗੀ ਹਾਂ। ਭਾਵੇਂ ਤੁਹਾਡੇ ਸਿਰ ਕਰਜ਼ਾ ਜਾਂ ਕੁਛ ਹੋਰ, ਤੁਹਾਡੇ ਦਰਾਂ 'ਤੇ ਆ ਕੇ ਕੋਈ ਗਾਲਾਂ ਕੱਢ ਰਿਹਾ, ਤੁਹਾਨੂੰ ਪਰੇਸ਼ਾਨ ਕਰ ਰਿਹਾ, ਤੁਹਾਡੇ ਕੋਲੇ ਦਵਾਈ ਲੈਣ ਨੂੰ ਪੈਸਾ ਨਹੀਂ, ਜਾਂ ਫਿਰ ਤੁਹਾਡੀ ਬੇਟੀ ਦਾ ਵਿਆਹ ਧਰਿਆ ਹੋਇਆ, ਤੁਹਾਨੂੰ ਕਿਸੇ ਪਾਸਿਓਂ ਵੀ ਪੈਸੇ ਦੀ ਆਸ ਨਹੀਂ ਮਿਲਣ ਦੀ, ਤੁਹਾਨੂੰ ਹਰ ਇੱਕ ਬੰਦਾ ਜਵਾਬ ਦੇ ਰਿਹਾ। ਇਹੋ ਜਿਹੇ ਕੁਝ ਵੀ ਹੁੰਦਾ ਐਮਰਜੈਂਸੀ ਦੇ ਵਿੱਚ, ਜਦੋਂ ਸਾਨੂੰ ਚਾਹੇ ਸਾਡੀ ਬੈਂਕ 'ਚ ਪੈਸੇ ਪਏ ਹੋਣ, ਕਈ ਵਾਰੀ ਸਾਡੀ ਬੈਂਕ ਵਿੱਚੋਂ ਵੀ ਪੈਸੇ ਸਾਨੂੰ ਨਹੀਂ ਮਿਲਦੇ। ਕੋਈ ਛੁੱਟੀਆਂ ਆ ਗਈਆਂ, ਬਾਹਰ ਦੀ ਛੁੱਟੀ ਆ ਗਈ, ਸਮਝ ਲਓ ਐਤਵਾਰ ਦੀ ਆ ਗਈ, ਕੋਈ ਹੋਲੀਡੇ ਆ ਗਿਆ ਤਾਂ ਸੋਮਵਾਰ ਦੀ ਵੀ ਆ ਗਈ। ਇਸ ਤਰ੍ਹਾਂ ਛੁੱਟੀਆਂ ਸਾਨੂੰ ਪਰੇਸ਼ਾਨ ਕਰ ਦਿੰਦੀਆਂ ਨੇ, ਸਾਡੇ ਆਪਦੇ ਪੈਸੇ ਵੀ ਕਈ ਵਾਰੀ ਅਸੀਂ ਨਹੀਂ ਕਢਵਾ ਸਕਦੇ। ਇਸ ਪ੍ਰਯੋਗ ਦੇ ਨਾਲ ਤੀਜੇ ਦਿਨ ਪੈਸੇ ਤੁਹਾਡੇ ਕੋਲੇ ਆਉਣਗੇ। ਇਹ ਨਹੀਂ ਪਤਾ ਕਿਹੜੇ ਰਸਤੇ ਰਾਹੀਂ, ਚਾਹੇ ਤੁਸੀਂ ਲੈਣੇ ਹੋਣ ਉਹ ਵੀ ਆ ਸਕਦੇ ਨੇ, ਜਾਂ ਫਿਰ ਤੁਸੀਂ ਲੋਨ ਪਾਸ ਕਰਵਾਉਣਾ ਚਾਹੁੰਦੇ ਹੋ ਉਹ ਵੀ ਤੁਹਾਡਾ ਹੋ ਸਕਦਾ, ਜਾਂ ਕਰਜ਼ਾ ਲੈਣਾ ਜਾਂ ਕੋਈ ਹੋਰ ਕਿਸੇ ਵੀ ਸਾਧਨ ਨਾਲ ਤੁਸੀਂ ਪੈਸੇ ਚਾਹੁੰਦੇ ਹੋ, ਤੁਹਾਡੇ ਕੋਲੇ ਆ ਜਾਣਗੇ। ਹੈ ਕਰਨਾ ਤੁਸੀਂ ਆ, ਦੇਖੋ ਦੱਸਣਾ ਮੈਂ ਤੁਹਾਨੂੰ ਦੋ ਦੱਸੂਗੀ ਪੈਸੇ ਤੋਂ, ਇੱਕ ਦੱਸੂਗੀ ਤੁਹਾਨੂੰ ਮੈਂ ਬਲੌਕਸ ਤੋਂ। ਅੱਜ ਕੱਲ੍ਹ ਲੋਕੀ ਇੱਕ ਦੂਜੇ ਨੂੰ ਬਲੌਕ ਵਿੱਚ ਬਹੁਤ ਪਾਉਂਦੇ ਨੇ, ਉਹ ਵੀ ਖੁੱਲੂਗੀ ਤੁਹਾਡੀ 24 ਘੰਟੇ ਦੇ ਅੰਦਰ ਅੰਦਰ। ਹੁਣ ਤੁਸੀਂ ਕੀ ਕਰਨਾ, ਇੱਕ ਦੁੱਧ ਦਾ ਪੈਕਟ ਲੈ ਲੈਣਾ। ਉਸ ਦੁੱਧ ਦੇ ਪੈਕਟ ਨੂੰ ਲੈ ਕੇ ਤੁਸੀਂ ਕੋਈ ਸਿਰ ਉੱਤੋਂ 'ਚ ਨਹੀਂ ਘਵਾਉਣਾ, ਕੋਈ ਦਿਨ ਦਾ ਨਹੀਂ, ਕੋਈ ਟਾਈਮ ਦਾ ਨਹੀਂ। ਪਾਣੀ ਸਿਰਫ ਚੱਲਦਾ ਹੋਵੇ ਅਤੇ ਸਾਫ਼ ਸੁਥਰਾ ਹੋਵੇ। ਇਹ ਨਾ ਹੋਵੇ ਗੰਦਾ ਨਾਲਾ ਕੋਲ 'ਚ ਹੀ ਚੱਲਦਾ, ਚੱਲ ਇੱਥੇ ਹੀ ਆਪਾਂ ਤਾਂ ਕੰਮ ਕਰ ਦਿੰਦੇ ਹਾਂ, ਦਰਾਂ ਮੂਹਰੇ 'ਚ ਹੀ ਚੱਲਦਾ। ਨਾ ਨਾ ਨਾ, ਇਹ ਕੰਮ ਨਹੀਂ ਕਰਨਾ ਹੈਗਾ। ਪਾਣੀ ਸਾਫ਼ ਸੁਥਰਾ ਹੋਣਾ ਚਾਹੀਦਾ। ਤੁਸੀਂ ਪਾਈਏ ਦਾ ਦੁੱਧ ਦਾ ਪੈਕਟ ਲੈ ਲਓ, ਅੱਧਾ ਕਿੱਲੋ ਦਾ ਲੈ ਲਓ, ਕਿੱਲੋ ਦਾ ਲੈ ਲਓ, ਇਹ ਤੁਹਾਡੀ ਜੇਬ ਦੱਸੂਗੀ। ਜਦੋਂ ਕੋਈ ਪੁੰਨਦਾਨ ਕਰਨਾ ਹੁੰਦਾ, ਉਹਦੇ ਵਿੱਚ ਕੋਈ ਇਹ ਨਹੀਂ ਹੁੰਦਾ ਵੀ ਇੰਨਾ ਵਜਨ ਚਾਹੀਦਾ, ਇੰਨਾ ਨਹੀਂ, ਉਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਤੁਸੀਂ ਦੁੱਧ ਦਾ ਪੈਕਟ ਦੇ ਵਿੱਚ ਸੁਰਾਖ ਕਰਨਾ, ਉਹਨੂੰ ਇੱਕਦਮ ਨਹੀਂ ਨਦੀ ਜਾਂ ਨਹਿਰ ਦੇ ਵਿੱਚ ਜਾਂ ਸੂਏ ਦੇ ਵਿੱਚ ਡੋਲ੍ਹਣਾ ਨਹੀਂ। ਤੁਸੀਂ ਸੁਰਾਖ ਕੀਤਾ, ਆਪਣੀ ਥੈਲੀ ਇੱਥੇ ਰੱਖਣੀ ਹੈ, ਥੈਲੀ ਦੇ ਉੱਤੋਂ 'ਚ ਦੁੱਧ ਦੀ ਤਤੀਰੀ ਪਾਉਣੀ ਆ। ਫਿਰ ਉਦੋਂ ਬਾਅਦ ਉਹ ਦੁੱਧ ਜਲ ਦੇ ਵਿੱਚ ਜਾਵੇ, ਜੋ ਵੀ ਪਾਣੀ ਚੱਲਦਾ, ਨਦੀ, ਨਹਿਰ, ਸੂਆ, ਕੁਛ ਵੀ ਹੈ। ਇੱਕ ਤਾਂ ਬਜ਼ੁਰਗ ਨੂੰ ਨਾ ਭੇਜਿਓ ਇਹ ਕੰਮ ਕਰਨ, ਇੱਕ ਬੱਚੇ ਨੂੰ ਨਾ ਭੇਜਿਓ।
ਕਿ ਬਜ਼ੁਰਗ ਜਾਂ ਬੱਚੇ ਦਾ ਪੈਰ ਤਿਲਕ ਸਕਦਾ। ਬੜੀ ਸਾਵਧਾਨੀ ਨਾਲ ਇਹ ਕੰਮ ਕਰਨਾ ਪਊਗਾ ਤੇ ਤੁਸੀਂ ਖੁਦ ਆਪ ਜੋ ਕਰੋ ਤਾਂ ਸਭ ਤੋਂ ਵਧੀਆ ਗੱਲ ਆ। ਇਹ ਇਸ ਤਰ੍ਹਾਂ ਪਾਉਣਾ ਹੈ, ਸਾਰਾ ਪੁਲ 'ਤੇ ਖੜ੍ਹ ਕੇ ਪਾ ਦਿਓ। ਸਾਰਾ ਜਿਹੜਾ ਦੁੱਧ ਆ ਆਪਦੇ ਤੁਹਾਡੀ ਜਿਹੜੀ ਤਲੀ ਆ ਇਹਦੇ ਉੱਤੋਂ 'ਚ ਹੀ ਹੋ ਕੇ ਨਦੀ ਜਾਂ ਨਹਿਰ ਵਿੱਚ ਜਾਂ ਸੂਏ ਦੇ ਵਿੱਚ ਪੈਣਾ ਚਾਹੀਦਾ। ਤੀਜੇ ਦਿਨ ਤੁਹਾਡੇ ਕੋਲੇ ਪੈਸੇ ਆ ਜਾਣਗੇ। ਇਹ ਕਦੇ ਵੀ ਤੁਸੀਂ ਫੇਰ ਵੀ ਕਰ ਸਕਦੇ ਹੋ, ਫੇਰ ਤੁਹਾਨੂੰ ਜ਼ਰੂਰਤ ਆ, ਫੇਰ ਕਰ ਲਓ। ਇਸ ਨੂੰ ਵਾਰ-ਵਾਰ ਵੀ ਤੁਸੀਂ ਇਸਤੇਮਾਲ ਕਰਦੇ ਨੇ ਜਦੋਂ ਤੁਹਾਨੂੰ ਕਰ ਸਕਦੇ ਹੋ, ਜਦੋਂ ਤੁਹਾਨੂੰ ਜ਼ਰੂਰਤ ਆ। ਪਰ ਘਰ ਬਣਾਉਣ ਲਈ, ਜੂਏ ਸੱਟੇ 'ਤੇ ਜਾਣ ਲਈ ਜਾਂ ਫਿਰ ਤੁਸੀਂ ਵਿਸਵਾ ਦੇ ਕੋਠੇ 'ਤੇ ਜਾਣਾ, ਉੱਥੇ ਇਹ ਕੰਮ ਨਹੀਂ ਕਰੂਗਾ। ਗੱਡੀ ਲੈਣ ਲਈ ਇਹ ਕੰਮ ਨਹੀਂ ਕਰੂਗਾ। ਹੋਰ ਤੁਹਾਨੂੰ ਕੋਈ ਐਮਰਜੈਂਸੀ ਜ਼ਰੂਰਤ ਆ, ਤੁਸੀਂ ਬੱਚਾ ਬਾਹਰ ਭੇਜਣਾ, ਉਹਦੇ ਲਈ ਇਹ ਕੰਮ ਕਰੂਗਾ। ਹੁਣ ਤੁਸੀਂ ਇਹਦੇ ਨਾਲ ਇੱਕ ਨੰਬਰ ਲਿਖੋ, ਬਲੌਕ ਚੋਂ ਕੱਢਣ ਦਾ ਬੜਾ ਵਧੀਆ, 98, ਮੇਰੀ ਬਾਂਹ 'ਤੇ ਲਿਖਿਆ ਵੀ ਉਹ, ਹਾਂ ਆਹ ਲਿਖਿਆ ਹੋਇਆ, ਮੈਂ ਕੱਲਾ ਕੱਲਾ ਅੱਖਰ ਬੋਲੂੰਗੀ, 9 8 6 11 5। ਇਹ ਤੁਸੀਂ ਜੇ ਤਾਂ ਬਲੌਕਸ ਤੁਹਾਨੂੰ ਕਿਸੇ ਨੇ ਪਾਇਆ ਤਾਂ ਤੁਸੀਂ ਨੀਲੇ ਪੈਨ ਨਾਲ ਲਿਖ ਲਿਓ। ਅਗਰ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਆ ਤਾਂ ਤੁਸੀਂ ਇਸ ਨੂੰ ਗ੍ਰੀਨ ਪੈਨ ਦੇ ਨਾਲ ਲਿਖਿਓ। ਮੇਰਾ ਕਹਿਣ ਦਾ ਮਤਲਬ ਹਰੇ ਪੈਨ ਨਾਲ ਲਿਖਿਓ। ਇੱਕ ਤੁਸੀਂ ਇਹਦੇ ਨਾਲ ਹੀ ਹੋਰ ਕੰਮ ਕਰ ਲਿਓ ਮੇਰੀਆਂ ਭੈਣਾਂ ਧੀਆਂ। ਇੱਕ ਕੱਚ ਦਾ ਛੋਟਾ ਜਿਹਾ ਬਰਤਨ ਲਓ, 60-70 ਕੁ ਦਾ ਆ ਜਾਂਦਾ, ਉਹਦੇ ਵਿੱਚ ਨਮਕ ਪਾ ਲਓ ਵਧੀਆ ਵਾਲਾ, ਪਾ ਕੇ ਉਹਦੇ ਵਿੱਚ 7 ਲੌਂਗ ਪਾਉਣੇ ਨੇ। ਪਾ ਕੇ ਤੁਸੀਂ ਇਹਨੂੰ ਆਪਣੀ ਰਸੋਈ ਵਿੱਚ ਰੱਖਣਾ। ਇਹਦੇ ਵਿੱਚੋਂ ਨੂਣ ਵਰਤਣਾ ਨਹੀਂ। ਜਦੋਂ ਜੇ ਲੱਗਦਾ ਤੁਹਾਨੂੰ ਵੀ ਨੂਣ ਪਾਣੀ ਜਿਹਾ ਛੱਡ ਗਿਆ, ਫਿਰ ਇਹਨੂੰ ਬਦਲ ਲੈਣਾ। ਇਹਨੂੰ ਹਰ ਟਾਈਮ ਰਸੋਈ ਵਿੱਚ ਭਰ ਕੇ ਰੱਖਣ ਲੱਗ ਜਾਓ, ਘਰ ਦੇ ਵਿੱਚ ਬਰਕਤ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇੱਕ ਜਦੋਂ ਵੀ ਆਟਾ ਗੁੰਨਦੇ ਹੋ ਤਾਂ ਸਿਰ ਢੱਕ ਕੇ ਗੁੰਨੋ, ਜਦੋਂ ਵੀ ਰੋਟੀ ਪਕਾਉਣੀ ਆ ਸਿਰ ਢੱਕ ਕੇ ਬਣਾਓ। ਹੋ ਸਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ, ਅੱਲਾ, ਗੋਡ, ਰਾਮ, ਵਾਹਿਗੁਰੂ, ਜੋ ਵੀ ਤੁਸੀਂ ਧਰਮ ਨੂੰ ਧਿਆਉਂਦੇ ਹੋ। ਧਰਮ ਇੱਕ ਨਹੀਂ ਹੈਗਾ, ਨਾਮ ਏਕ ਧਰਮ ਅਨੇਕ। ਦੇਖੋ, ਅਸਲੀ ਨਾਮ ਤਾਂ ਕਿਸੇ ਨੂੰ ਵੀ ਨਹੀਂ ਪਤਾ, ਚਾਹੇ ਕੁਛ ਵੀ ਕਹਿ ਲਓ, ਰੱਬ ਰੱਬ ਕਹਿ ਲਓ ਤਾਂ ਵੀ ਹਾਜ਼ਰ ਹੋ ਜਾਂਦਾ, ਵਾਹਿਗੁਰੂ ਵਾਹਿਗੁਰੂ ਕਹਿ ਲਓ ਤਾਂ ਵੀ ਹਾਜ਼ਰ ਹੋ ਜਾਂਦਾ, ਅੱਲਾ ਕਹਿ ਦੋ ਤਾਂ ਵੀ, ਰਾਮ ਕਹਿ ਦੋ ਤਾਂ ਵੀ, ਗੋਡ ਕਹਿ ਦੋ ਤਾਂ ਵੀ। ਪਾਣੀ ਤਾਂ ਇੱਕੋ ਹੀ ਆ ਨਾ, ਪਾਣੀ ਪਿਆਸ ਬੁਝਾਉਂਦਾ, ਚਾਹੇ ਕੋਈ ਉਹਨੂੰ ਆਬ ਕਹਿ ਦੋ, ਚਾਹੇ ਕੋਈ ਉਹਨੂੰ ਵਾਟਰ ਕਹਿ ਦੋ, ਚਾਹੇ ਕੋਈ ਉਹਨੂੰ ਜਲ ਕਹਿ ਦੋ। ਪਿਆਸ ਤਾਂ ਉਹਨੇ ਬੁਝਾਉਣੀ ਓ ਬੁਝਾਉਣੀ ਆ ਨਾ। ਇਹੀ ਗੱਲ ਪਰਮਾਤਮਾ ਦਾ ਨਾਮ ਆ, ਚਾਹੇ ਕੋਈ ਉਹਨੂੰ ਕੁਛ ਕਹੀ ਜਾਓ।
ਉਹ ਤੁਹਾਡੀ ਜਿਹੜੀ ਅੰਦਰਲੀ ਤਮੰਨਾ, ਆਸ ਆ ਤੁਹਾਡੀ, ਉਹ ਪੂਰੀ ਕਰ ਦਿੰਦਾ। ਬਸ ਸਮਝਣ 'ਚ ਫਰਕ ਆ ਸਾਡੇ। ਅਸੀਂ ਸਮਝ ਗਏ ਤਾਂ ਸਭ ਕੁਝ। ਜਿਹੜਾ ਛਲ ਕਪਟ ਕਰਦੇ ਨੇ, ਉਹਨਾਂ ਉੱਤੇ ਇਹ ਚੀਜ਼ਾਂ ਅਸਰ ਨਹੀਂ ਕਰਦੀਆਂ। ਅੱਜ ਕੱਲ੍ਹ ਦੁਨੀਆ ਛਲ ਕਪਟ ਬਹੁਤ ਕਰ, ਛਲ ਕਪਟ ਤਾਂ ਇੱਥੇ ਹੀ ਲਾ ਲਓ, ਮੈਂ ਜਦੋਂ ਕਹਿੰਦੀ ਹਾਂ ਨਾ ਵੀ ਮੈਸੇਜ ਭੇਜ ਦਿਓ ਮੈਨੂੰ ਵੀ ਤੁਹਾਡਾ ਜਿਹੜਾ ਕੰਮ ਬਣਿਆ, ਫੋਨ 'ਤੇ ਤਾਂ ਮੈਨੂੰ ਦੱਸ ਦੇਣਗੀਆਂ, ਬੋਲ ਕੇ ਮੈਸੇਜ ਛੱਡ ਦੇਣਗੀਆਂ, ਵੋਇਸ ਮੈਸੇਜ ਵੀ ਜੀ ਸਾਡਾ ਇਹ ਕੰਮ ਬਣ ਗਿਆ। ਜੇ ਮੈਂ ਕਹੂੰਗੀ ਤੁਸੀਂ WhatsApp 'ਤੇ ਚੱਲ ਮੈਨੂੰ ਮੈਸੇਜ ਛੱਡ ਦਿਓ, ਕੋਈ ਗੱਲ ਨਹੀਂ ਵੀ ਮੈਂ ਤੁਹਾਡੀ ਫੋਟੋ ਵੀ ਨਹੀਂ ਲਾਵਾਂਗੀ, ਤੁਹਾਡਾ ਫੋਨ ਨੰਬਰ ਵੀ ਨਹੀਂ, ਪਰ ਉੱਥੋਂ ਆ ਕੇ ਚੁੱਪ। ਫਿਰ ਅੱਗੇ ਤਾਂ ਕੰਮ ਪੁੱਛੀ ਜਾਣਗੇ, ਆ ਜੀ ਆ। ਫਿਰ ਭਾਈ ਮੇਰਾ ਕਿਹੜਾ ਦਿਮਾਗ ਖਰਾਬ ਹੋਇਆ, ਤੁਸੀਂ ਜਦ ਹਾਜ਼ਰੀ ਓ ਨਹੀਂ ਲਾਉਂਦੇ ਹੈਗੇ, ਮੈਨੂੰ ਵੀ ਹਾਜ਼ਰੀ ਦੀ ਜ਼ਰੂਰਤ ਆ। ਮੈਂ ਤਾਂ ਇਕੱਲੀ ਹਾਜ਼ਰੀ ਓ ਕਹਿੰਦੀ ਹਾਂ ਵੀ ਕਮੈਂਟ ਬਾਕਸ ਦੇ ਵਿੱਚ ਨਾ ਲਿਖੋ, ਨਹੀਂ ਲਿਖਣਾ ਕਮੈਂਟ ਬਾਕਸ ਦਾ, ਮੈਨੂੰ ਸ਼ੋਰਟ ਸ਼ੋਰਟ ਭੇਜ ਦਿਓ, ਕੁਛ ਤਾਂ ਭੇਜੋ ਨਾ। ਨਾ, ਉੱਥੇ ਚੁੱਪ ਕਰ ਜਾਂਦੇ, ਮੇਰਾ ਵੀ ਮਨ ਦੁਖੀ ਹੋ ਜਾਂਦਾ ਵੀ ਕੀ ਯਾਰ ਦੁਨੀਆ ਦਾ ਹੈ ਕਿ ਨਹੀਂ, ਪਤਾ ਹੀ ਨਹੀਂ ਲੱਗਦਾ ਦੁਨੀਆ ਕਿੱਥੇ ਕਿੱਥੇ ਕਿਹੋ ਜਿਹੀ ਬੈਠੀ। ਭਲੇ ਇੰਨੇ ਕੁ ਹੁੰਦੇ ਨੇ, ਪਤਾ ਲੱਗ ਜਾਂਦਾ, ਪਤਾ ਲੱਗਣੋਂ ਨਹੀਂ ਰਹਿੰਦਾ ਹੁੰਦਾ ਵੀ ਜਿਹਨੇ ਕੀਤਾ ਉਹਦੇ ਸਭ ਦੇ ਹਨ। ਕੋਈ ਵਿਚਾਰਾ ਹੋਊ ਜਿਹਦਾ ਅੰਤ ਕਿਸਮਤ ਦੇ ਵਿੱਚ ਕੋਈ ਜ਼ਿਆਦਾ ਹੀ ਗ੍ਰਹਿ ਦੋਸ਼ ਨੇ, ਉਹਦਾ ਕੰਮ ਰੁਕਿਆ। ਹਾਂ, ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਤੁਸੀਂ ਕੰਮ ਸ਼ੁਰੂ ਕੀਤਾ, ਟੋਟਕਾ ਸ਼ੁਰੂ ਕੀਤਾ, ਕੋਈ ਤੁਹਾਡਾ ਨੁਕਸਾਨ ਮਾੜਾ ਮੋਟਾ, ਉਹ ਨੁਕਸਾਨ ਦਾ ਮਤਲਬ ਇਹ ਹੁੰਦਾ ਵੀ ਵੱਡਾ ਹੋਣਾ ਸੀ, ਛੋਟਾ ਹੋ ਗਿਆ, ਇਹ ਜ਼ਰੂਰ ਫਰਕ ਪੈਂਦਾ ਵਾ। ਪਰ ਜਦੋਂ ਤੁਸੀਂ ਕਰਨ ਲੱਗਦੇ ਹੋ ਕੋਈ ਚੀਜ਼, ਉਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਹਾਂ, ਉਹਦੇ ਨਾਲ ਵੱਡੇ ਤੋਂ ਛੋਟਾ ਜ਼ਰੂਰ ਹੋ ਜਾਂਦਾ ਵਾ। ਇਹ ਗੱਲ ਜ਼ਰੂਰੀ ਸਮਝਣ ਦੀ ਆ।